ਮੀਰੇ ਆਵੇ ਪੰਨੀ ਦੇ ਮੇਰੇ ਆਵੇ ਪੰਨੀ ਦਾ ਸੱਚੀ ਆਪੇ ਦਾ ਨੂਰਾ ਨਹੀਂ ਸਮਝਦੇ ਆ ਮੁਰਗੀ ਆਉਂਦਾ ਓਏ ਨਾ ਆਵੇ ਨਾ ਮੈਨੂੰ ਕਹਿਦਾ ਨਹੀਂ ਠੀਕ ਹੈ ਇਹ ਨਾ ਵੀ ਦਿਲਾਦਾ ਰঞ্জੀਤ ਸਿੰਘ ਸਰ ਆ ਜਿਹੜਾ ਮੁੰਡਾ ਡਾਕਟਰ ਵਿਜੀਲ ਦੇ ਹਸਪੀਟਲ ਜੱਕਨੀ ਪੈ ਦਾ ਨਾਂ ਕੀ ਹੈ ਇਹਦਾ ਜੌਨਪ੍ਰੀਤ ਸਿੰਘ ਹੈ ਕੀ ਗੱਲ ਕੀ ਹੋਈ ਹੈ ਗੱਲ ਪਤਾ ਨਹੀਂ ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਸੀ ਜੀ ਤੇ ਪਤਾ ਨਹੀਂ ਲੱਗਾ ਤੇ ਵੈਸੇ ਗਿਆ ਲੜਾਈ ਤੇ ਪਹਿਲਾਂ ਚੱਲਦੀ ਪਈ ਪਈ ਤੇ ਵੈਸੇ ਗਿਆ ਖਲੋਤਾ ਜਾ ਘੜਾ ਤੇ ਉਹਨਾਂ 60 ਕਿਟ-ਕਿਟ ਪਾਡੇ ਦੇ ਵੀ ਕਰ ਦਿੱਤੀ ਨਾਲ ਦੇ ਨਾਲ ਕੀ ਹਥਿਆਰ ਕਾ ਕੀ ਯੂਜ਼ ਕੀਤਾ ਗਿਆ ਕੀ ਮਾਰਿਆ ਜੀ ਪਤਾ ਨਹੀਂ ਸਰ ਉੱਥੇ ਕੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਹੱਥ ਕੋਈ ਆ ਗਿਆ ਸਰ ਇਹਦੇ ਬਾਰੇ ਨਹੀਂ ਕਿੰਨੇ ਕ ਵਜੇ ਦੀ ਘਟਨਾ ਹੈ 5 ਵਜੇ ਤਕਰੀਬ ਸਰ ਕਿਹੜੀ ਜਗ੍ਹਾ ਤੇ ਹੋਈ ਹੈ ਇਹਗਾ ਇਹ ਆ ਪੱਤਰਕਾਰ ਨੇ ਆ ਜਾ ਉਹ ਯਾਨਕਿ ਜੱਜ ਅਕਬਾਰਾਂ ਵਾਲਾ ਜੀ ਬਾਜ਼ਾਰ ਦੇ ਵਿੱਚ ਹਾਂਜੀ ਬਾਜ਼ਾਰ ਦੇ ਵਿੱਚ ਜੱਜ ਅਕਬਾਰਾਂ ਵਾਲਾ ਹਾਂਜੀ ਪਾਉ ਵੰਡ ਕੱਚੇ ਰੋਡ ਤੇ ਹਾਂਜੀ ਕਿਹੜਾ ਰੋਡ ਮੇਨ ਰੋਡ ਹੀ ਹੋਈ ਗੀ ਹਾਂ ਪਾਉ ਵੰਡ ਤੇ ਕੱਚਾ ਰੋਡ ਹਾਂਜੀ ਤੇ ਇਹਨੂੰ ਇੱਥੇ ਕਦੋਂ ਲੈ ਕੇ ਆਏ ਹੋਈ ਚੱਲਿਆ ਸਰ ਕੋਈ ਅੱਧਾ ਘੰਟਾ ਵਗੈਰਾ ਤੇ ਡਾਕਟਰਾਂ ਦੇ ਮੁਤਾਬਕ ਹੁਣ ਕੰਡੀਸ਼ਨ ਕਿਦਾਂ ਮਰੀਜ਼ ਦੀ ਫੇਲਾਲ ਤੇ ਸੀਰੀਅਸ ਹੀ ਦੱਸੀ ਜਾ ਰਹੀ ਐ ਐਮ ਆਰ ਆ ਵਗੈਰਾ ਜਾਂ ਕੋਈ ਸੀ ਸੀਡੀਸ ਕਾ ਨਵਗਰਾ ਕਰਨਗੇ ਤਾਂ ਫੇਰ ਹੀ ਕੋਈ ਪਤਾ ਲੱਗੇਗਾ ਪੁਲਿਸ ਆਈ ਹੀ ਕੋਈ ਇੱਥੇ ਤਰਦੀਸ਼ ਕਰਨ ਹਾਂਜੀ ਹਾਂਜੀ ਸਰ ਆਈ ਸੀ ਕੀ ਮੰਗ ਕਰਦੇ ਜੋ ਮੰਗ ਹੈ ਇਹ ਵਨ ਇਨਸਾਫ ਚਾਹੁੰਦੇ ਆ ਜੀ ਜੋ ਵੀ ਇਹਦੇ ਨਾਲ ਘਟਨਾ ਵਾਪਰੀ ਹੈ ਤੇ ਇਨਸਾਫ ਚਾਹੀਦਾ ਸਾਨੂੰ ਵਿੱਚ ਕੀ ਨਾਂ ਹੈ ਤੁਹਾਡਾ ਮੇਰਾ ਨਾਂ ਵੀਰਜੀ ਰਿਸ਼ਪਾਲ ਸਿੰਘ ਆ ਜਿਹੜੀ ਪਾਊ ਐਂਡ ਰੋਡ ਤੇ 5 ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਦੋ ਤੇ ਨਾ ਨੌਜਵਾਨਾਂ ਨੂੰ ਛਾਤਰ ਵਗੈਰਾ ਮਾਰੀ ਗਏ ਉਹ ਕੀ ਹੈ ਘਟਨਾ ਤੇ ਉਹ ਜਿਹੜਾ ਮਰੀਜ਼ ਦਾਖਲ ਆ ਉਹ ਕੀ ਲੱਗਦਾ ਤੁਹਾਡਾ ਵੀਰ ਜੀ ਜਿਹੜਾ ਮਰੀਜ਼ ਦਾਖਲ ਹੈ ਉਹ ਮੇਰਾ ਬ੍ਰਦਰ ਆ ਕੀ ਨਾਂ ਹੈ ਉਹਨਾਂ ਦਾ ਜੋਵਨਜੀਤ ਸਿੰਘ ਆ ਪਿਤਾ ਦਾ ਨਾਂ ਪਿਤਾ ਦਾ ਨਾਂ ਸਰਦਾਰ ਬਗੀਚਾ ਸਿੰਘ ਆ ਜੀ ਕੱਲ੍ਹ ਬਾਦ ਕੀ ਹੋਈ ਘਟਨਾ ਗੱਲ ਬਾਤ ਨਹੀਂ ਸਰ ਪਤਾ ਕੋਈ ਕੀ ਹੋਇਆ ਇਹਨਾਂ ਦਾ ਆਸ ਵਿੱਚ ਪਤਾ ਤੂੰ ਦੂ ਮੈਂ ਕੋਈ ਹੋਈ ਆ ਮੈਨੂੰ ਸਰ ਫੋਨ ਆਇਆ ਤੇ ਮੈਨੂੰ ਫੋਨ ਕਿਸ ਨੇ ਲਾਇਆ ਵੀ ਇੱਥੇ ਤੇਰੇ ਭਰਾ ਦਾ ਸਿਰ ਸੁਰ ਪਾੜ ਗਿਆ ਮੈਂ ਉਸੇ ਟਾਈਮ ਆਇਆ ਸਰ ਉਦੋਂ ਤੇ ਮਰੀਜ਼ ਕਿੱਦਾਂ ਹੈ ਤੇ ਮਰੀਜ਼ ਸਰ ਗੰਭੀਰ ਹਾਲਤ ਹੈ ਸਾਰਾ ਹਮਲਾ ਕਰਨ ਵਾਲੇ ਬੰਦਿਆਂ ਬਾਰੇ ਪਤਾ ਕੌਣ ਆ ਤੇ ਕਿੱਥੋਂ ਦੇ ਨਹੀਂ ਸਰ ਅਣਪਛਾਤੇ ਬੰਦੇ ਆ ਉਹਦਾ ਤੇ ਕੋਈ ਪੁਲਿਸ ਵਗੈਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਸ ਸਰ ਪੁਲਸ ਆ ਆਪ ਦੀ ਕਾਰਵਾਈ ਕਰ ਰਹੀ ਹੈ ਜੇ ਇਹ ਮੰਗ ਕੀ ਕਰਦੇ ਨੇ ਮੰਗ ਸਾਰੀ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਇਹ ਚੀਜ਼ ਦਾ ਜਿਹੜੇ ਬੰਦੇ ਉਹਨਾਂ ਰੋਡ ਤੇ ਸਰ ਹੋਇਆ ਜੇ ਹਮਲਾ ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹ ਜਿਹੜਾ ਬੰਦਾ ਦਾਖਲ ਹੈ ਜਿਹੜਾ ਸਰ ਸੱਟ ਦੋ ਸਿਰ ਦੇ ਵਿੱਚ ਕਾਫੀ ਕੀ ਗੰਭੀਰ ਹੈ ਜਿਆਦੀ ਆ ਹਾਲੇ ਕੁਝ ਕਹਿਣੀ ਸੀਸੀਟੀਵੀ ਫੁਟੇਜ ਸਾਹਮਣੇ ਕੋਈ ਬੰਦਾ ਪਛਾਣ ਚ ਆਇਆ ਸਰ ਨਹੀਂ ਹਾਲ ਦੀ ਘੜੀ ਤੇ ਕੋਈ ਨਹੀਂ ਆ ਪੌਂਡਰ ਰੋਡ ਕੱਚੇ ਰੋਡ ਦੇ ਉੱਪਰ ਕੋਈ ਝਗੜਾ ਆਇਆ ਕੋਈ ਸੀਸੀਟੀਵੀ ਕਾਟੇਜ ਵੀ ਸਾਹਮਣੇ ਆ ਰਹੀ ਹੈ ਕੀ ਮਸਲਾ ਸਰ ਤੇ ਕਾਦੀ ਗੁੱਡਾ ਕਰਦੀ ਜਿਹੜੀ ਆ ਰਹੀ ਸਾਨੂੰ ਇੱਕ ਟੈਲੀਫੋਨਿਕ ਇਨਫੋਰਮੇਸ਼ਨ ਜਿਹੜੀ ਆ ਉਹ ਰਸੀਓਸੀਬੀ ਪੌਂਡਰ ਰੋਡ ਦੇ ਉੱਤੇ ਜਿਹੜਾ ਲੜਕੇੜੇ ਨੇ ਆਪਸ ਦੇ ਵਿੱਚ ਝਗੜਾ ਕਰਨੇ ਨੇ ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਜਿਹੜੇ ਲੜਕੇ ਸੀ ਉਹ ਭੱਜ ਗਏ ਉੱਥੋਂ ਮੌਕੇ ਤੋਂ ਤੇ ਇੱਕ ਇਹਦੇ ਵਿੱਚ ਜਿਹੜਾ ਇੰਜਰਡ ਲੜਕਾ ਹੈ ਉਹ ਇਥੇ ਸਾਡੇ ਨਿੱਜੀ ਹਸਪਤਲ ਹੈ ਉੱਥੇ ਐਡਮਿਟ ਹੈ ਤੇ ਅੰਡਰ ਟਰੀਟਮੈਂਟ ਹੈ ਉਹਦੀ ਸਟੇਟਮੈਂਟ ਮਿਲਣ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਉਮਲਚ ਲਿਆਵਾਂਗੇ ਕੀ ਨਾਂ ਹੈ ਬੰਦੇ ਦਾ ਜਿਹੜਾ ਡਾਕਲੇ ਦਾ ਹਾਂ ਜਿਹੜਾ ਇੰਜਰਡ ਹੈ ਉਹਦਾ ਨਾਮ ਜੋਬਨਜੀਤ ਸਿੰਘ ਹੈ ਸਾਨੋ ਬਗੀਚਾ ਸਿੰਘ ਸੀਟੀਵੀ ਜਿਹੜੀ ਫੁਟੇਜ ਸਾਹਮਣੇ ਆ ਰਹੀ ਉਹਦੇ ਵਿੱਚ ਕਾਫੀ ਨੋਜ਼ਵਾਨ ਹੈ ਕੋਈ ਹੋਰ ਵੀ ਕਾਮ ਵਗੈਰਾ ਆਇਆ ਕਿ ਨਹੀਂ ਹਾਂ ਅਸੀਂ ਜੀ ਸੀਸੀਟੀਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਗਾਲ ਰਹੇ ਹਾਂ ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕਰਾਂਗੇ ਸਰ ਜੀ ਪ੍ਰੇਮਾ ਬੇਸੀ ਜਦੋਂ ਤੁਸੀਂ ਆਮਲੀ ਸਪੋਰਟ ਪਹੁੰਚੇ ਕੋਈ ਕਲੂ ਸਾਹਮਣੇ ਨਿਕਲ ਕੇ ਆਇਆ ਕਿ ਵਾਟ ਇਜ਼ ਰੀਜਨ ਬੇਂਗ ਜਿਹੜਾ ਉਹ ਇਨਸੀਡੈਂਟ ਦੇਖੋ ਇਹਦੇ ਬਾਰੇ ਅਸੀਂ ਕਲੀਅਰਲੀ ਤੁਹਾਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਆ ਲੜਕੇ ਲੜਕੇ ਲੜਿਆ ਹੋਣ ਦਾ ਜਿਹੜਾ ਮੇਨ ਮੋਟਿਵ ਹੈ ਜਾਂ ਕਿਉਂ ਲੜੇ ਨੇ ਉਹਦੇ ਬਾਰੇ ਤੇ ਸਟੇਟਮੈਂਟ ਪਲੱਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਏਗੀ ਉਹ ਕਲੀਅਰ ਕਰਕੇ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਾਂਗੇ ਸਰ ਆਫਟਰ ਮੈਡੀਕਲ ਰਿਪੋਰਟ ਤੇ ਉਸ ਤੋਂ ਪਹਿਲਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋਏ ਇਹ ਜਸਟਿਸ ਦੇ ਨਾਮ ਦੇ ਦੇਖੋ ਜੀ ਸਾਨੂੰ ਜਿੰਨਾ ਚਿਰ ਕੋਈ ਸਟੇਟਮੈਂਟ ਨਹੀਂ ਦੇਗਾ ਉਦੋਂ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ ਹਾਂ ਉਹਦਾ ਹਾਲੇ ਮੈਡੀਕਲ ਚੱਲ ਰਿਹਾ ਹੈ ਮੈਡੀਕਲ ਤੋਂ ਬਾਅਦ ਜੋ ਵੀ ਉਹਨੂੰ ਸਟੇਟਮੈਂਟ ਦੇਗਾ ਕੋਦਮ ਤੱਕ ਕੋਈ ਕਾਰਵਾਈ ਕਰਾਂਗੇ ਸਰ ਉਹਦੇ ਕੋ ਕੋ ਪੇਰੈਂਟਸ ਵਗੈਰਾ ਵੱਲੋਂ ਕੋਈ ਪਹਿਲਾਂ ਤੱਕ ਹੁਣ ਪਹੁੰਚ ਕੀਤੀ ਗਈ ਹੈ ਐਕਚੁਅਲੀ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ ਬਟ ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਇਹ ਝਗੜਾ ਕਿਉਂ ਹੋਇਆ ਤੇ ਕਿਹਦੇ ਨਾਲ ਹੋਇਆ ਇਸ ਕਰਕੇ ਕਿ ਡਾਊਟਫੁਲ ਹੈ ਵੀ ਇਹ ਝਗੜਾ ਹੋਇਆ ਕਿਹਦੇ ਨਾਲ ਉਹਦੀ ਕਲੈਰਟੀ ਜਿਹੜੀ ਹੈ ਉਹ ਇੰਜਰਡ ਬੰਦਾ ਹੀ ਦੇ ਸਕਦਾ ਜੀ ਪਬਲਿਕ ਪਲੇਸ ਤੋਂ ਜੋ ਵੀਊ ਲੈ ਕੇ ਆ ਉਹ ਕਿਹੋ ਜਿਹਾ ਹੈ ਜੀ ਲੈਸਟ ਮੀਟਰ ਦੇਖੋ ਜੀ ਉਹ ਪਬਲਿਕ ਤੇ ਪਬਲਿਕ ਆਮ ਬੰਦਾ ਜਿਹੜਾ ਉਹ ਤੇ ਇਸ ਚੀਜ਼ ਨੂੰ ਮਾੜਾ ਹੀ ਕਹਿੰਦਾ ਹੈ ਜੀ ਕੋਈ ਕਿਸੇ ਨੇ ਵੀ ਇਹਦੀ ਆਪਣੇ ਸ਼ਲਾਘਾ ਨਹੀਂ ਕਰਨੀ ਬਾਕੀ ਕੋਈ ਗੱਲ ਨਹੀਂ ਹੈ ਜਿਹੜੇ ਉਹਨਾਂ ਨੇ ਝਗੜਾ ਕੀਤਾ ਤੇ ਅਸੀਂ ਉੱਤੇ ਤੇ ਬੰਦ ਹੀ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਅੰਦਰ ਵੀ ਭੇਜਾਂਗੇ ਜੀ ਥੈਂਕ ਯੂ ਜੀ ਓਕੇ ਜੀ